ਅੱਜ ਦੇ ਦਿਨ ਬਾਰਾਂ ਪੋਹ ਨੂੰ ਇਸ ਵੇਲੇ ਸਾਹਿਬਜ਼ਾਦਿਆਂ ਨੂੰ ਅਨੇਕਾਂ ਤਸੀਹੇ ਦਿੱਤੇ ਜਾ ਰਹੇ ਸੀ। ਬਾਰਾਂ ਪੋਹ ਦਾ ਦਿਨ ਕਿਉਂਕਿ ਦੂਜਾ ਦਿਨ ਸੀ ਪੇਸ਼ੀ ਦਾ। ਪਹਿਲੇ ਦਿਨ ਪੇਸ਼ੀ ਗਿਆਰਾਂ ਪੋਹ ਨੂੰ ਹੋਈ ਸੀ। ਸਾਹਿਬਜ਼ਾਦੇ ਨਾ ਡਰੇ ਨਾ ਲਾਲਚ ਚ ਆਏ ਉਸ ਦਿਨ। ਫਿਰ ਅਗਲੇ ਦਿਨ ਅੱਜ ਦੇ ਦਿਨ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਸੀ। ਤਸ਼ੱਦਦ ਅਨੇਕਾਂ ਉਹਨਾਂ ਤੇ ਕੀਤੇ ਗਏ। ਬਾਣੇ ਉਤਾਰ ਕੇ ਉਹਨਾਂ ਨੂੰ ਤੂਤ ਦੀਆਂ ਛਟੀਆਂ ਨਾਲ ਕੁੱਟਿਆ ਗਿਆ, ਪਿੱਪਲਾਂ ਨਾਲ ਬੰਨ੍ਹ ਕੇ ਗਲੇਲਾਂ ਮਾਰੀਆਂ ਗਈਆਂ, ਨਹੁੰ ਉਖਾੜੇ ਗਏ, ਹੱਥ ਦੇ ਪੋਟੇ ਅੱਗ 'ਚ ਸਾੜੇ ਗਏ। ਕਈ ਇਤਿਹਾਸਕਾਰ ਇਹ ਲਿਖਦੇ ਨੇ, ਅਨੇਕਾਂ ਤਸੀਹਿਆਂ ਤੋਂ ਬਾਅਦ ਵੀ ਜਦੋਂ ਸਾਹਿਬਜ਼ਾਦੇ ਡੋਲੇ ਨਹੀਂ ਤਾਂ ਅੱਜ ਦੇ ਹੀ ਦਿਨ ਫਿਰ ਉਹਨਾਂ ਨੂੰ ਦੀਵਾਰਾਂ 'ਚ ਚਿਣਿਆ ਗਿਆ ਸੀ। ਦੀਵਾਰਾਂ 'ਚ ਸਾਹਿਬਜ਼ਾਦੇ ਬੇਹੋਸ਼ ਹੋ ਗਏ ਸੀ ਤੇ ਦੀਵਾਰ ਡਿੱਗ ਗਈ ਸੀ। ਉਸ ਤੋਂ ਬਾਅਦ ਮਾਤਾ ਗੁਜਰੀ ਜੀ ਕੋਲ ਠੰਡੇ ਬੁਰਜ 'ਚ ਉਹਨਾਂ ਨੂੰ ਭੇਜ ਦਿੱਤਾ ਗਿਆ ਸੀ ਤੇ ਅਗਲੇ ਦਿਨ ਤੇਰਾਂ ਪੋਹ ਨੂੰ ਫਿਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਜ਼ਿਬਾ ਕੀਤਾ ਗਿਆ ਸੀ। ਜ਼ਿਬਾ ਹੁੰਦਾ ਹੈ।